ਜੇਕਰ ਤੁਹਾਡੇ ਘਰਾਂ ਦੇ ਵਿੱਚ ਹਰਿਆਲੀ ਜੰਮੀ ਹੋਈ ਹੈ ਘਰਾਂ ਦੇ ਕੰਧਾਂ ਦੇ ਉੱਤੇ, ਤਾਂ ਤੁਸੀਂ ਬਸ ਆਹ ਇੱਕ ਚੀਜ਼ ਸਿੱਟ ਦਿਓ ਤੇ ਬਾਅਦ ਵਿੱਚ ਤੁਸੀਂ ਦੇਖੋ ਹਰਿਆਲੀ ਮਿੰਟਾਂ ਸਕਿੰਟਾਂ ਦੇ ਵਿੱਚ ਐਨ ਬਿਲਕੁਲ ਸਾਫ਼ ਹੋ ਜਾਣੀ ਹੈ।
ਹੈਲੋ ਜੀ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਆਪਾਂ ਵੀ ਠੀਕ ਠਾਕ। ਮੀਂਹ ਪੈਂਦਾ ਨਾ, ਆਹ ਹਰਿਆਲੀ ਵਗੈਰਾ ਆਪਣੇ ਘਰ ਜੰਮ ਜਾਂਦੀ ਹੈ ਨਾ, ਤਿਲਕਣ ਵਗੈਰਾ ਵਾਹਵਾ ਹੋ ਜਾਂਦੀ ਹੈ। ਆਹ ਦੇਖੋ ਜੀ, ਇਹ ਫਿਰ ਤਿਲਕਣ ਵਗੈਰਾ ਹੋ ਜਾਂਦੀ ਹੈ ਇਹਦੇ ਉੱਤੇ, ਹੈ ਨਾ। ਜਦੋਂ ਮਾੜੀ ਜਿਹੀ ਵੀ ਗਿੱਲਾ ਹੋਣਾ, ਦੇਖੋ ਤਿਲਕਣ ਹੋ ਜਾਂਦੀ ਹੈ। ਤੇ ਇਹਨੂੰ ਸਾਫ਼ ਕਰਨਾ ਵੀ ਬੜਾ ਔਖਾ, ਰੇਤੇ ਨਾਲ ਸਾਫ਼ ਕਰ ਲਓ ਜਾਂ ਸਰਫ ਨਾਲ। ਸਰਫ ਨਾਲ ਸਾਫ਼ ਕਰੋਗੇ ਤਾਂ ਹੋਰ ਜ਼ਿਆਦਾ ਤਿਲਕਣ ਹੋ ਜਾਣੀ। ਤੇ ਇਹਨੂੰ ਸਾਫ਼ ਕਰਨ ਦਾ ਸਿੰਪਲ ਜਿਹਾ ਤਰੀਕਾ ਤੁਹਾਡੇ ਨਾਲ ਆਪਾਂ ਅੱਜ ਸ਼ੇਅਰ ਕਰਾਂਗੇ।
ਪਹਿਲਾਂ ਤਾਂ ਇਹ ਹਰਿਆਲੀ ਨੂੰ ਨਾ ਪਾਣੀ ਨਾਲ ਚੰਗੀ ਤਰ੍ਹਾਂ ਐਨ ਆਪਾਂ ਗਿੱਲੇ ਕਰ ਲੈਣਾ। ਪਹਿਲਾਂ ਤੁਸੀਂ ਇੱਦਾਂ ਪਾਣੀ ਸੁੱਟ ਕੇ ਤੇ ਉੱਤੇ ਝਾੜੂ ਫੇਰ ਦਿਓ ਤੇ ਪਾਣੀ ਨਾਲ ਇਹ ਸਾਰਾ ਐਨ ਨਾ ਜਿੰਨੀ ਹਰਿਆਲੀ ਉਹ ਸਾਰੀ ਗਿੱਲੀ ਹੋ ਜਾਣੀ।
ਇਹਦੇ ਵਾਸਤੇ ਸਾਨੂੰ ਕੀ ਚਾਹੀਦਾ? ਆਹ ਦੇਖੋ, ਆਹ ਪਾਊਡਰ।
ਲੋ ਜੀ, ਇਹ ਵਾਲਾ ਜਿਹੜਾ ਚੂਨਾ ਆਉਂਦਾ ਏ, ਇਹਨੂੰ ਆਪਾਂ ਚੰਗੀ ਤਰ੍ਹਾਂ ਛਿੜਕਾ ਲੈਣਾ। ਜਿਹੜੇ ਆਪਾਂ ਕੰਧਾਂ ਤੇ ਉਹਦੇ ਉੱਤੇ ਲਗਾਉਂਦੇ ਆ, ਉਹ ਵਾਲਾ ਚੂਨਾ ਏ। ਜਿੱਥੇ ਹਰਿਆਲੀ ਹੈ, ਚੰਗੀ ਤਰ੍ਹਾਂ ਇਹਨਾਂ ਨੂੰ ਛਿੜਕਾ ਕੇ ਤੁਸੀਂ ਬਰੱਸ਼ ਲੈ ਲੈਣਾ, ਬਰੱਸ਼ ਨਾਲ ਇਹਨੂੰ ਚੰਗੀ ਤਰ੍ਹਾਂ ਰਗੜ ਲੈਣਾ। ਤੁਸੀਂ ਬਰੱਸ਼ ਨਾਲ ਵੀ ਇਹਨੂੰ ਰਗੜ ਸਕਦੇ ਹੋ, ਜਿਹੜਾ ਹੈਂਡ ਬਰੱਸ਼ ਹੁੰਦਾ ਉਹਦੇ ਨਾਲ ਵੀ ਰਗੜ ਸਕਦੇ ਹੋ। ਤੇ ਤੁਸੀਂ ਖੁਦ ਦੇਖੋਗੇ ਕਿ ਮਿੰਟਾਂ ਸਕਿੰਟਾਂ ਦੇ ਵਿੱਚ ਜਿੰਨੀ ਵੀ ਹਰਿਆਲੀ ਜੰਮੀ ਹੋਣੀ ਨਾ, ਉਹ ਐਨ ਸਾਫ਼ ਹੋ ਜਾਣੀ ਹੈ। ਤੇ ਚਲਦੀ ਚਲਦੀ ਵੀਡੀਓ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ, ਕਮੈਂਟ ਕਰਕੇ ਵੀ ਜ਼ਰੂਰ ਦੱਸਿਆ ਕਰੋ ਤੇ ਨਾਲ ਹੀ ਤੁਸੀਂ ਕਿੱਥੋਂ ਵੀਡੀਓ ਵਾਚ ਕਰਦੇ ਇਹ ਵੀ ਦੱਸਿਆ ਕਰੋ। ਆਹ ਦੇਖੋ ਜੀ, ਤੁਹਾਡੇ ਸਾਹਮਣੇ ਇੱਧਰਲੀ ਸਾਈਡ ਕਿੰਨੀ ਸਾਫ਼ ਹੋ ਗਈ ਹੈ, ਹੈ ਨਾ। ਹਰਿਆਲੀ ਦਾ ਇਹ ਹੁੰਦਾ ਵੀ ਡਿੱਗਣ ਦਾ ਬਹੁਤ ਡਰ ਰਹਿੰਦਾ ਹੈ, ਇਸ ਕਰਕੇ ਇਹਨੂੰ ਸਾਫ਼ ਹੀ ਰੱਖਣਾ ਜ਼ਰੂਰੀ ਆ। ਤੁਸੀਂ ਦੇਖ ਸਕਦੇ, ਮੈਂ ਬੋਤਲ ਦਾ ਜਿਹੜਾ ਝਾੜੂ ਬਣਾਇਆ ਸੀਗਾ, ਉਹ ਆਪਾਂ ਇਹਦੇ ਉੱਤੇ ਫੇਰ ਦੇਣਾ ਚੰਗੀ ਤਰ੍ਹਾਂ। ਇਹ ਨਾਲ ਵੀ ਬਹੁਤ ਵਧੀਆ ਸਾਫ਼ ਸਫਾਈ ਹੁੰਦੀ ਹੈ। ਲੋ ਜੀ, ਸਭ ਤੋਂ ਬੈਸਟ ਤਰੀਕਾ ਤਾਂ ਲੱਗਿਆ ਵੀ ਲੋਹੇ ਵਾਲੇ ਕੂਚਾ ਲਓ, ਉਹਦੇ ਨਾਲ ਤੁਸੀਂ ਫਰਸ਼ ਨੂੰ ਰਗੜੋ, ਬਿਲਕੁਲ ਸਾਫ਼ ਹੋ ਜਾਂਦੇ ਜਿੰਨੀ ਵੀ ਹਰਿਆਲੀ ਹੁੰਦੀ ਚੂਨਾ ਸੁੱਟਣ ਤੋਂ ਬਾਅਦ।
ਲਗਾਇਆ ਤਾਂ ਹੀ ਨਾ, ਮੈਂ ਕਿਹਾ ਲੋਹੇ ਵਾਲੇ ਕੂਚੇ ਨਾਲ ਬੁਰਸ਼ ਨਹੀਂ ਮਿਲਿਆ।
ਲਓ ਜੀ, ਜਦੋਂ ਸਾਰੀ ਸਾਫ਼ ਸਫਾਈ ਹੋ ਗਈ ਨਾ, ਫਿਰ ਮੈਂ ਪਾਣੀ ਦੇ ਉੱਤੇ ਸਿੱਟ ਦਿੱਤਾ ਸੀ। ਝਾੜੂ ਨਾਲ ਪਾਣੀ ਨੂੰ ਆਪਾਂ ਚੰਗੀ ਤਰ੍ਹਾਂ ਇਕੱਠੀ ਕਰ ਲੈਣਾ। ਤੇ ਤੁਸੀਂ ਦੇਖੋ ਵੀ ਹਰਿਆਲੀ ਕਿੰਨੀ ਜ਼ਿਆਦਾ ਹੈ ਨਾ। ਤੇ ਇਹ ਆਪਣੇ ਵਾਸਤੇ, ਆਪਣੇ ਸਿਹਤ ਵਾਸਤੇ ਠੀਕ ਵੀ ਨਹੀਂ ਹੈਗੀ ਹਰਿਆਲੀ, ਕਿਉਂਕਿ ਖਤਰਾ ਹੀ ਹੈ, ਜੇ ਤਿਲਕ ਗਏ ਤਾਂ ਉੱਤੇ ਡਿੱਗ ਗਿਆ ਤੇ ਆਪਣੀ ਹੈਲਥ ਹੀ ਹੈ ਨਾ ਖਰਾਬ ਹੁੰਦੀ ਹੈ। ਤੇ ਆਹ ਜਿੰਨੇ ਵੀ ਤੁਹਾਨੂੰ ਦਾਗ ਪਏ ਆ ਨਾ, ਇਹ ਵੀ ਮੈਂ ਬਾਅਦ ਵਿੱਚ ਲੋਹੇ ਵਾਲੇ ਕੂਚੇ ਨਾਲ ਹੀ ਸਾਫ਼ ਕਰ ਦਿੱਤੇ ਸੀਗੇ। ਤੇ ਆਹ ਤੁਸੀਂ ਦੇਖ ਸਕਦੇ ਹੋ, ਆਹ ਦੇਖੋ ਜੀ, ਇੱਧਰਲੀ ਸਾਈਡ ਤੋਂ ਸਾਰਾ ਜਿੰਨਾ ਵੀ ਮੈਂ ਹਰਿਆਲੀ ਇਕੱਠੀ ਕੀਤੀ, ਓਨਾ ਬੁਰਾ ਹਾਲ ਹੋਇਆ ਪਿਆ ਸੀਗਾ ਹਰਿਆਲੀ ਨਾਲ, ਆਪਣੇ ਵੀ ਪੈਰ ਤਿਲਕਦੇ ਪਏ ਸੀ ਸਗੋਂ।
ਆਹ ਲਓ ਜੀ, ਹੁਣ ਚੈੱਕ ਕਰੋ, ਆਹ ਵੈਸੇ ਦਾਗ ਹੈ ਪਿਆ। ਆਹ ਦੇਖੋ, ਪਹਿਲਾਂ ਕਿੰਨੀ ਇੱਥੇ ਹਰਿਆਲੀ ਜੰਮੀ ਹੋਈ ਸੀ, ਡਿੱਗਣ ਦਾ ਖਤਰਾ ਸੀ। ਹੁਣ ਦੇਖੋ ਜੀ, ਮਿੰਟਾਂ 'ਚ ਸਾਫ਼ ਹੋ ਗਿਆ। ਧੁੱਪ ਲੱਗਣੀ ਨਾ ਕੱਲ੍ਹ ਨੂੰ, ਉਹਦੇ ਨਾਲ ਹੋਰ ਵੀ ਜ਼ਿਆਦਾ ਸਾਫ਼ ਹੋ ਜਾਣਾ। ਹੁਣ ਬੱਚਿਆਂ ਦੇ ਤਿਲਕਣ ਦਾ ਜਾਂ ਤਿਲਕਣ ਦਾ ਡਰ ਬਿਲਕੁਲ ਨਹੀਂ ਹੈਗਾ। ਆਹ ਦੇਖੋ, ਹੋ ਗਿਆ ਨਾ ਬਿਲਕੁਲ ਕਲੀਨ। ਨਾ ਜ਼ਿਆਦਾ ਸਾਫ਼ ਹੋ ਗਈ ਹੈ, ਹੈ ਨਾ?
ਤੇ ਕੰਧਾਂ ਦੇ ਉੱਤੇ ਵੀ ਤੁਸੀਂ ਇਸ ਤਰ੍ਹਾਂ ਇਹਨੂੰ ਚੁੰਨੀ ਨੂੰ ਸਿੱਟ ਦਿਓ ਤੇ ਬਾਅਦ ਵਿੱਚ ਇਹਨੂੰ ਲੋਹੇ ਵਾਲੇ ਕੂਚੇ ਨਾਲ ਰਗੜ ਦਿਓ ਤੇ ਪਾਣੀ ਨਾਲ ਸਾਫ਼ ਕਰ ਦਿਓ। ਤੁਸੀਂ ਦੇਖੋਗੇ ਜਿਹੜੀਆਂ ਤੁਹਾਡੀਆਂ ਕੰਧਾਂ ਵੀ ਕਾਲੀਆਂ ਹੋਈਆਂ ਨਾ, ਉਹ ਵੀ ਬਿਲਕੁਲ ਸਾਫ਼ ਹੋ ਜਾਣੀਆਂ। ਦਰਵਾਜ਼ੇ ਅੱਗੇ ਵੀ ਮੈਂ ਇਸੇ ਤਰ੍ਹਾਂ ਸਾਫ਼ ਕਰ ਲਿਆ ਸੀ, ਸਾਰਾ ਚੈੱਕ ਕਰ ਸਕਦੇ ਹੋ ਤੁਸੀਂ। ਆਹ ਦੇਖੋ ਜੀ। ਚੰਗਾ ਜੀ, ਹੱਸਦੇ ਵਸਦੇ ਰਹੋ, ਰੱਬ ਰਾਖਾ ਤੇ ਹੜ੍ਹ ਪੀੜਤਾਂ ਦੀ ਮਦਦ ਜ਼ਰੂਰ ਕਰਿਓ ਜੀ।
ਇੱਥੇ ਹੀ ਸਮਾਪਤ ਕਰਦੀ ਹਾਂ। ਵੀਡੀਓ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਜਿਹੜੀ ਵੀ ਮੈਂ ਵੀਡੀਓ ਅਪਲੋਡ ਕਰਾਂ, ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜਲਦੀ ਤੋਂ ਜਲਦੀ ਮਿਲ ਜਾਵੇ।